ਸਬਸਕ੍ਰਾਈਬ ਕਰੋ punjab hd channel ਨੂੰ ਅਤੇ ਬੈਲ ਆਈਕਨ ਦਬਾਓ ਸਭ ਤੋਂ ਪਹਿਲਾਂ ਪੰਜਾਬੀ ਵੀਡੀਓ ਦੇਖਣ ਲਈ।
ਇਹ ਦੇਖੋ ਜੀ, ਇਹ ਦੁਪਹਿਰ ਦਾ ਵੇਲਾ ਹੈ, 12 ਵਜੇ ਦਾ ਟਾਈਮ ਹੈ। ਪਾਰਕ ਦੇ ਵਿੱਚ ਇਸ ਟਾਈਮ ਕੋਈ ਵੀ ਨਹੀਂ ਹੈ। ਇਹ ਝੂਲੇ ਆਪਣੇ ਆਪ ਹਿੱਲ ਰਹੇ ਨੇ। ਇਹ ਦੇਖੋ, ਇਹ ਕੋਈ ਝੂਲਾ ਝੂਲ ਰਿਹਾ। ਦੇਖੋ ਜੀ, ਇਹ ਦੇਖੋ, ਇਹ ਦੇਖੋ, ਇਹ ਝੂਲਾ ਵੀ ਹਿੱਲ ਰਿਹਾ ਆਪਣੇ ਆਪ। ਝੂਲਿਆਂ ਤੇ ਇਸ ਟਾਈਮ ਕੋਈ ਵੀ ਨਹੀਂ ਹੈਗਾ। ਇਹ ਝੂਲਾ ਵੀ ਆਪਣੇ ਆਪ ਹਿੱਲ ਰਿਹਾ। ਆਪਣੇ ਬੱਚਿਆਂ ਨੂੰ ਬਾਹਰ ਨਾ ਨਿਕਲਣ ਦਿਓ ਦੁਪਹਿਰ ਦੇ ਵੇਲੇ। ਇਹ ਦੇਖੋ, ਇਹ ਝੂਲੇ ਆਪਣੇ ਆਪ ਹਿੱਲ ਰਹੇ ਨੇ। ਇਹ ਦੇਖੋ।
ਸਬਸਕ੍ਰਾਈਬ ਕਰੋ punjab hd channel ਨੂੰ ਅਤੇ ਬੈਲ ਆਈਕਨ ਦਬਾਓ ਸਭ ਤੋਂ ਪਹਿਲਾਂ ਪੰਜਾਬੀ ਵੀਡੀਓ ਦੇਖਣ ਲਈ।